ਸੋ ਸਾਡੇ ਨਾਲ ਤੀਆਂ ਦੇ ਮੇਲੇ ਤੇ ਬੋਲੀਆਂ ਵਾਲੀ ਬੇਬੇ ਦੇ ਨਾਲ ਮਸ਼ਹੂਰ ਬੀਬੀ ਬਲਵੀਰ ਕੌਰ ਜੀ ਕੋਲ ਨੇ, ਤੇ ਆਓ ਉਹਨਾਂ ਕੋਲੋਂ ਪੁੱਛਦੇ ਹਾਂ ਤੀਆਂ ਦੇ ਮੇਲੇ ਬਾਰੇ ਤੇ ਕਦੋਂ ਮਨਾਉਣਾ ਸ਼ੁਰੂ ਹੋਇਆ ਤੇ ਕਿਵੇਂ ਮਨਾਇਆ ਜਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੀਆਂ ਦਾ ਮੇਲਾ ਪਿੱਛੋਂ ਤੁਰਿਆ ਲੱਗਿਆ ਆਇਆ ਆ, ਹੈ ਨਾ। ਕੁੜੀਆਂ ਨੂੰ ਬਹੁਤ ਜ਼ਿਆਦਾ ਚਾਅ ਆ, ਖੁਸ਼ੀਆਂ ਮਨਾਈ ਦੀਆਂ, ਇਕੱਠੇ ਹੋਏ ਆ। ਕੁੜੀਆਂ ਆਪਦੇ ਸਹੁਰਿਆਂ ਤੋਂ ਆਉਂਦੀਆਂ ਆ, ਆਪਦੇ ਭੈਣ ਭਰਾਵਾਂ ਨੂੰ ਮਿਲਦੀਆਂ ਆ ਅਤੇ ਪੱਜ ਦੇ ਨਾਲ ਗਿੱਧਾ ਭੰਗੜੇ ਪਾਉਂਦੀਆਂ, ਨੱਚਦੀਆਂ ਆ। ਤੀਆਂ ਦਿੰਦੇ ਆ, ਸੂਟ ਦਿੰਦੇ, ਪੈਸੇ ਦਿੰਦੇ, ਲੋਹੜੀਆਂ ਤੀਆਂ ਦਿੰਦੇ ਆ, ਬਿਸਕੁਟ ਦਿੰਦੇ ਆ। ਅੱਜ ਪੱਜ ਨਾਲ ਆਪਾਂ ਭੈਣ ਭਰਾ ਇਕੱਠੇ ਹੁੰਦੇ ਆ, ਹੈ ਨਾ। ਕਾਲੇ ਦੀਆਂ ਤੀਆਂ ਮਸ਼ਹੂਰ ਆ, ਹੈ ਨਾ, ਬਹੁਤ ਜ਼ਿਆਦੀਆਂ ਪੈਲਸਾਂ ਦੇ ਵਿੱਚ ਤੀਆਂ। ਮਹਾਰਾਜ ਨੇ ਬੜਾ ਬਾਹਰਲੇ ਵਿਦੇਸ਼ਾਂ ਵਿੱਚ ਆਪਣੇ ਬੱਚੇ ਗਏ ਆ, ਪੈਸਾ ਧੇਲਾ ਪਾਉਂਦੇ ਆ ਅਤੇ ਆਪਾਂ ਸੋਹਣਾ ਮਨਾਉਂਦੇ ਆ। ਆਪਣੇ ਕੋਲ ਆ ਤਾਂ ਆਪਾਂ ਕੁਛ ਲਾਉਣੇ ਵੀ ਆ। ਜਿੱਦਣ ਆਪਣੇ ਕੋਲ ਕੀ ਸੀ, ਅਸੀਂ ਉੱਦਣ ਨੱਚ ਕੇ ਮਹੀਨਾ ਮਹੀਨਾ ਉੱਦਾਂ ਹੀ ਆ ਜਾਈਦਾ ਸੀ, ਅਤੇ ਹੁਣ ਤਾਂ ਮਹਾਰਾਜ ਨੇ ਸਭ ਕੁਛ ਦਿੱਤਾ ਆ, ਸਾਰੇ ਰਾਜੀ ਖੁਸ਼ੀ ਰਹਿਣ। ਸੌਣ ਵੀਰ ਕੱਟੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸੌਣ ਵੀਰ ਕੱਟੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸਾਉਣ ਦੇ ਮਹੀਨੇ ਬੱਦਲ ਆਇਆ ਜ਼ੋਰੋ ਜ਼ੋਰ ਦੀ, ਵਗਣਗੇ ਪਰਨਾਲੇ ਪਾਣੀ ਲੈ ਨਾ ਜਾਵੇ ਰੋੜ ਕੇ, ਵਗਣਗੇ ਪਰਨਾਲੇ ਪਾਣੀ ਲੈ ਨਾ ਜਾਵੇ ਰੋੜ ਕੇ। ਹਾੜ ਮਹੀਨੇ ਮੀਂਹ ਨੀ ਪੈਂਦਾ, ਸਾਉਣ ਮਹੀਨੇ ਗੱਜਿਆ ਸੀ, ਪਹਿਲੀ ਰਾਤ ਬੜਾ ਡਰ ਲੱਗਿਆ ਸੀ, ਪਹਿਲੇ ਗਿੱਧੇ 'ਚ ਬੜਾ ਡਰ ਲੱਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀ ਮਾਤਾ ਜਿਨ੍ਹਾਂ ਨੇ ਤੁਹਾਨੂੰ ਤੀਆਂ ਦੇ ਮੇਲੇ ਬਾਰੇ ਜਾਣਕਾਰੀ ਦਿੱਤੀ। ਸੋ ਤੀਆਂ ਦਾ ਮੇਲਾ ਕਾਲਾ ਸੰਘਿਆਂ ਵਿਖੇ ਕਾਫੀ ਸਾਲਾਂ ਤੋਂ ਧੂਮਧਾਮ ਨਾਲ ਮਨਾਇਆ ਜਾਂਦਾ ਹੈ।